ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਲਗੀਧਰ ਇੰਟਰਨੈਸ਼ਨਲ ਸਕੂਲ ਦੇ ਵੱਲੋਂ ਸਾਰੇ ਹੀ ਜਿੰਨੇ ਵੀ ਕੋਈ ਗੁਰੂ ਕੀ ਸੰਗਤ, ਜਿੰਨੇ ਵਿਦਿਆਰਥੀ ਸਾਨੂੰ ਸੁਣ ਰਹੇ ਆ, ਸਾਰਿਆਂ ਨੂੰ ਪਹਿਲਾਂ ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਵਨ ਅਵਤਾਰ ਪੁਰਬ ਦੀਆਂ, ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਅੱਜ ਦਾ ਆਪਣਾ ਜਿਹੜਾ ਇਸ ਵੀਡੀਓ ਦਾ ਵਿਸ਼ਾ ਹੈ, ਇਹ ਵੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਉੱਤੇ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਾਂਗੇ ਕਿ ਗੁਰੂ ਨਾਨਕ ਸਾਹਿਬ ਕੌਣ ਨੇ, ਗੁਰੂ ਨਾਨਕ ਸਾਹਿਬ ਜੀ ਦਾ ਕਦੋਂ ਅਵਤਾਰ ਹੋਇਆ, ਮਹਾਰਾਜ ਜੀ ਦਾ ਜਿਹੜਾ ਪਰਿਵਾਰ ਹੈ, ਪਰਿਵਾਰ ਦੇ ਵਿੱਚ ਵੀ ਅੱਗੇ ਕਹਿ ਲਈਏ ਦੋ ਤਰੀਕੇ ਦੇ ਨਾਲ ਸੰਸਾਰ ਦੇ ਵਿੱਚ ਕਹਿੰਦੇ ਜਿਹੜੀ ਕੋਈ ਗੁਰਤਾ ਹੈ ਜਾਂ ਕੋਈ ਕੁੱਲਾਂ ਜਿਹੜੀਆਂ ਉਹ ਚੱਲਦੀਆਂ, ਇੱਕ ਨਾਦੀ ਵੰਸ਼ ਹੁੰਦੀ, ਇੱਕ ਬਿੰਦੀ ਵੰਸ਼ ਹੁੰਦੀ। ਇਹ ਵੀ ਆਪਾਂ ਅੱਗੇ ਚੱਲ ਕੇ ਵਿਸਥਾਰ ਦੇ ਨਾਲ ਤੁਹਾਨੂੰ ਸਾਰਾ ਦੱਸਾਂਗੇ ਕਿ ਨਾਦੀ ਵੰਸ਼ ਕਿਹਨੂੰ ਕਹਿੰਦੇ ਤੇ ਬਿੰਦੀ ਵੰਸ਼ ਕਿਹਨੂੰ ਕਹਿੰਦੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਜਿਹੜਾ ਗੁਰਤਾ ਦਾ ਸਿਲਸਿਲਾ ਚੱਲਿਆ, ਭਾਵ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਦਸੇ ਪਾਤਸ਼ਾਹੀਆਂ, ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਮਿਲਣੀ ਔਰ ਅੱਜ ਤੱਕ ਗੁਰੂ ਹਾਜ਼ਰ ਨਾਜ਼ਰ, ਆਉਣ ਵਾਲੇ ਸਮੇਂ ਦੇ ਵਿੱਚ ਵੀ ਮਹਾਰਾਜ ਜੀ ਦੇ ਜਿਹੜੇ ਵਚਨ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੁਗੋ ਜੁਗ ਅਟਲ, ਉਹੀ ਗੁਰੂ ਹੈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਆਪ ਗੁਰੂ ਗ੍ਰੰਥ ਸਾਹਿਬ ਦਾ ਤੇ ਗੁਰੂ ਨਾਨਕ ਦਾ ਕੋਈ ਫਰਕ ਨਹੀਂ, ਕੋਈ ਭੇਦ ਨਹੀਂ। ਫਿਰ ਉੱਥੋਂ ਸਿੱਖਾਂ ਦੀ ਉਤਪਤੀ ਹੋਣੀ, ਜਿਹੜਾ ਸਮਾਂ ਪਾ ਕੇ ਪੰਥ ਦਾ ਰੂਪ ਬਣਨਾ, ਪੰਥ ਨੂੰ ਫਿਰ ਗੁਰਤਾ ਮਿਲਣੀ। ਮਹਾਰਾਜ ਨੇ ਕਿਹਾ ਨਾ, ਕਹਿੰਦੇ ਵੀ ਆਤਮਾ ਗੁਰੂ ਗ੍ਰੰਥ ਦੇ ਵਿੱਚ ਤੇ ਸਰੀਰ ਗੁਰੂ ਪੰਥ ਦੇ ਵਿੱਚ। ਇਹਦੇ ਉੱਤੇ ਆਪਾਂ ਸਾਰੀ ਵਿਚਾਰ ਹੈ ਜਿਹੜੀ ਉਹ ਅੱਜ ਦੀ ਕਰਾਂਗੇ। ਸਭ ਤੋਂ ਪਹਿਲਾਂ ਚਾਰ ਯੁੱਗ ਮੰਨੇ ਜਾਂਦੇ, ਥੋੜ੍ਹਾ ਸਮਝਣ ਦੇ ਵਾਸਤੇ, ਕਿਉਂਕਿ ਆਪਾਂ ਪਹਿਲਾਂ ਸਾਰੀ ਭੂਮਿਕਾ ਨੂੰ ਸਮਝੀਏ। ਚਾਰ ਯੁੱਗ ਹੁੰਦੇ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ। ਚਾਰੇ ਯੁੱਗਾਂ ਦੇ ਜਿਹੜੇ ਪੁਰਾਣੇ ਗ੍ਰੰਥ ਹੈ, ਪੁਰਾਤਨ ਗ੍ਰੰਥਾਂ ਦੇ ਵਿੱਚ ਵੱਖੋ ਵੱਖਰੇ ਅਵਤਾਰ ਮੰਨੇ ਗਏ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਪਾਂ ਇਹ ਜਿਸ ਵੇਲੇ ਭੱਟਾਂ ਦੀ ਬਾਣੀ ਪੜ੍ਹੀਏ ਨਾ, ਤਾਂ ਉੱਥੇ ਭੱਟ ਸਾਹਿਬਾਨਾਂ ਦੇ ਫਿਰ ਬਚਨ ਆਉਂਦੇ, ਕਹਿੰਦੇ, ਸਤਯੁਗ ਤੈ ਮਾਣਿਓ ਛਲਿਓ ਬਲ ਬਾਮਨ ਭਾਇਓ, ਤ੍ਰੇਤੇ ਤੈ ਮਾਣਿਓ ਰਾਮ ਰਘੁਬੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕਉ ਰਾਜ ਅਭੈ ਭਗਤੈ ਜਨ ਦੀਓ। ਫਿਰ ਕਲਯੁਗ ਦੀ ਗੱਲ ਜਦੋਂ ਆਈ, ਫਿਰ ਭੱਟ ਕਹਿੰਦੇ, ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਕਲਯੁਗ ਦਾ ਜਿਹੜਾ ਰਾਜ ਹੈ, ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬਖਸ਼ ਕੇ ਸੰਸਾਰ ਦੇ ਉੱਤੇ ਭੇਜਿਆ। ਕਲਯੁਗ ਦੇ ਅੰਦਰ ਸਿੱਖੀ ਦੀ, ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਸਿਧਾਂਤ ਹੈ, ਉਹਦੀ ਜਿਹੜੀ ਬੋਲਬਾਲਾ, ਉਹਦੀ ਪ੍ਰਭੂ ਸੱਤਾ, ਉਹ ਕਾਇਮ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹ ਹੋ ਵੀ ਰਹੀ ਹੈ ਲਗਾਤਾਰ। ਗੁਰੂ ਸਾਹਿਬ ਜੀ ਦੇ ਵੇਲੇ ਤੋਂ ਹੀ ਲਗਾਤਾਰ ਪੰਥ ਦੇ ਵਿੱਚ ਵਾਧਾ ਹੋਇਆ, ਸਿੱਖਾਂ ਦੇ ਵਿੱਚ ਵਾਧਾ ਹੋਇਆ। ਜਿੱਥੇ ਪਹਿਲਾਂ ਕੇਵਲ ਇੱਕ ਥੋੜ੍ਹੇ ਜਿਹੇ ਖਿੱਤੇ ਦੇ ਵਿੱਚ ਸਿੱਖ ਹੁੰਦੇ ਸੀਗੇ ਪੰਜਾਬ ਤੋਂ, ਹੁਣ ਦੇਖੋ ਸਾਰੀ ਦੁਨੀਆ ਦੇ ਵਿੱਚ ਸਿੱਖ ਫੈਲ ਰਹੇ ਆ, ਸਿੱਖਾਂ ਦਾ ਨਾਮ ਹੈ ਸਾਰੀ ਦੁਨੀਆ ਦੇ ਵਿੱਚ। ਇਹ ਲਗਾਤਾਰ ਸਿਲਸਿਲਾ ਵਧ ਰਿਹਾ।
ਤਾਂ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਅਵਤਾਰ ਹੈ, ਪਹਿਲਾਂ ਤਾਂ 1469 ਈਸਵੀ ਸਨ। ਦੂਜੇ ਪਾਸੇ ਜਿਹੜਾ ਦੇਸੀ ਆਪਣੇ ਪੰਜਾਬ ਦੇ ਵਿੱਚ ਆਪਾਂ ਮਨਾਉਂਦੇ, ਉਹ ਮਨਾਉਂਦੇ ਆਪਾਂ ਕੱਤਕ ਦੀ ਪੂਰਨਮਾਸ਼ੀ। ਕੱਤਕ ਜਿਵੇਂ ਸਾਡੇ ਦੇਸੀ ਮਹੀਨੇ ਹੁੰਦੇ ਨਾ, ਚੇਤ, ਵਿਸਾਖ, ਜੇਠ, ਹਾੜ, ਇਹ ਆਪਾਂ ਸਾਰੇ ਜਿੰਨੇ ਵਿਦਿਆਰਥੀ ਆ, ਪਹਿਲਾਂ ਇਹ 12 ਮਹੀਨਿਆਂ ਦੇ ਨਾਮ ਵੀ ਸਾਨੂੰ ਪਤਾ ਹੋਣੇ ਚਾਹੀਦੇ ਕਿ ਸਾਡੇ ਜਿਹੜੇ ਮਹੀਨੇ ਆ ਕਿਹੜੇ ਆ। ਜਿਵੇਂ ਆਪਾਂ ਦਿਨਾਂ ਦੇ ਨਾਮ ਸੋਮਵਾਰ, ਮੰਗਲਵਾਰ, ਬੁੱਧਵਾਰ, ਇਹ ਸਾਡੇ ਆ। ਇਸੇ ਤਰ੍ਹਾਂ ਜਿਹੜਾ ਦੇਸੀ ਮਹੀਨੇ ਹੈ, ਦੇਸੀ ਤਰੀਕਾਂ, ਸੰਗਰਾਂਦ, ਪੂਰਨਮਾਸ਼ੀ, ਮੱਸਿਆ ਕਦੋਂ ਹੁੰਦੀ, ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇਹ ਸਾਰੇ ਗੱਲਾਂ ਜਿਹੜੀਆਂ ਸਾਨੂੰ ਸਾਡੇ ਬਜ਼ੁਰਗਾਂ ਤੋਂ ਪਤਾ ਲੱਗਦੀਆਂ ਸੀਗੀਆਂ ਪਹਿਲਾਂ, ਜਿਹੜੀਆਂ ਹੁਣ ਆਪਾਂ ਪੰਜਾਬ ਛੱਡ ਕੇ ਆ ਗਏ, ਇੱਥੇ ਆਪਾਂ ਸਾਰੀਆਂ ਗੱਲਾਂ ਦੇ ਨਾਲੋਂ ਟੁੱਟ ਗਏ ਹਾਂ ਆਪਾਂ। ਤੇ ਇਹ ਸਾਰਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੌਲੀ ਹੌਲੀ, ਹੈ ਨਾ, ਜਿਵੇਂ ਵੀ ਜਿੰਨਾ ਕੁ ਹੋ ਸਕੇ ਇਸ ਪਾਸੇ ਵੀ ਆਪਾਂ ਧਿਆਨ ਦਈਏ। ਤਾਂ ਜੇਕਰ ਦੇਸੀ ਮਹੀਨਿਆਂ ਦੀ ਗੱਲ ਕਰੀਏ, ਫਿਰ ਕੱਤਕ ਦੀ ਪੂਰਨਮਾਸ਼ੀ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ। ਹੁਣ ਅਵਤਾਰ ਕਿੱਥੇ ਹੋਇਆ? ਅੱਜ ਉਹ ਇਲਾਕਾ ਪਾਕਿਸਤਾਨ ਦੇ ਵਿੱਚ ਚਲੇ ਗਿਆ। ਮਹਾਰਾਜ ਜੀ ਦਾ ਅਵਤਾਰ ਕਿੱਥੇ ਹੋਇਆ? ਮਹਾਰਾਜ ਦਾ ਅਵਤਾਰ ਹੋਇਆ ਰਾਏ ਭੋਏ ਦੀ ਤਲਵੰਡੀ, ਗੁਰਦੁਆਰਾ ਅੱਜ ਨਨਕਾਣਾ ਸਾਹਿਬ ਜਿੱਥੇ ਬਣਿਆ ਹੋਇਆ, ਉਹ ਹੁਣ ਪਾਕਿਸਤਾਨ ਦੇ ਵਿੱਚ ਚਲੇ ਗਿਆ ਇਲਾਕਾ। ਪਰ ਮਹਾਰਾਜ ਦਾ ਅਵਤਾਰ ਉਸ ਵੇਲੇ ਦੇ ਪੰਜਾਬ ਦੇ ਵਿੱਚ ਹੋਇਆ, ਕਿਉਂਕਿ 1947 ਦੇ ਵਿੱਚ ਵੰਡ ਹੋਈ ਨਾ। ਜਿਸ ਵੇਲੇ 1947 ਦੇ ਵਿੱਚ ਵੰਡ ਹੋਈ, ਸਿੱਖਾਂ ਦੇ ਬਹੁਤ ਅਸਥਾਨ, ਗੁਰਦੁਆਰਾ ਚੋਆ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਲਾਹੌਰ ਦੇ ਵਿੱਚ ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਅਸਥਾਨ, ਪੰਜਵੇਂ ਪਾਤਸ਼ਾਹ ਜੀ ਦਾ ਜਿੱਥੇ ਪਾਵਨ ਪੰਚਭੂਤਕ ਦੇਹੀ ਨੂੰ ਛੱਡਿਆ, ਸਰੀਰ ਨੂੰ ਛੱਡਿਆ, ਉਹ ਪਾਵਨ ਅਸਥਾਨ। ਇਸੇ ਤਰ੍ਹਾਂ ਫਿਰ ਸਿੱਖਾਂ ਦੇ ਮਹਾਰਾਜਾ ਰਣਜੀਤ ਸਿੰਘ ਹੋਣਾਂ ਦਾ ਕਿਲ੍ਹਾ, ਬਹੁਤ ਸਿੱਖਾਂ ਦੀਆਂ ਨਿਸ਼ਾਨੀਆਂ ਆ ਜਿਹੜੀਆਂ ਪਾਕਿਸਤਾਨ ਦੇ ਵਿੱਚ ਰਹਿ ਗਈਆਂ, ਉਸ ਪਾਸੇ ਚਲੀਆਂ ਗਈਆਂ। ਤਾਂ ਮਹਾਰਾਜ ਦੇ ਵੇਲੇ ਜਿਹੜਾ ਸਾਹਿਬਾਂ ਦਾ ਉਸ ਵੇਲੇ ਦਾ ਜਿਹੜਾ ਵੱਡਾ ਪੰਜਾਬ ਹੈ, ਉਸ ਪੰਜਾਬ ਦੇ ਵਿੱਚ ਮਹਾਰਾਜ ਦਾ ਜਿਹੜਾ ਅਵਤਾਰ ਹੈ, ਫਿਰ ਉਹ ਉਸ ਇਲਾਕੇ ਦੇ ਵਿੱਚ ਹੋਇਆ ਜਿਹਨੂੰ ਆਪਾਂ ਬਾਰੀ ਦਾ ਇਲਾਕਾ ਕਹਿੰਦੇ ਹਾਂ, ਬਾਰ ਦਾ ਇਲਾਕਾ। ਤੇ ਬਹੁਤ ਹਰਿਆਲੀ ਹੈ ਉਸ ਇਲਾਕੇ ਦੇ ਵਿੱਚ। ਪੰਜਾਬ ਦੇ ਵਿੱਚ ਵੀ ਕਈ ਤਰੀਕਿਆਂ ਦੀ ਧਰਤੀ ਹੈ, ਕਈ ਤਰੀਕਿਆਂ ਦਾ ਇਲਾਕਾ, ਜਿੱਥੇ ਕਿਤੇ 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 ਸੋਕਾ ਵੀ ਹੈ, ਕਿਤੇ ਪਾਣੀ ਘੱਟ ਹੈ, ਕਿਤੇ ਹਰਿਆਲੀ ਵੱਧ ਹੈ, ਕਿਤੇ ਪਾਣੀ ਜ਼ਿਆਦਾ ਵਗਦਾ, ਕਿਤੇ ਦਾ ਵਾਤਾਵਰਨ ਬਹੁਤ ਚੰਗਾ। ਤਾਂ ਸਾਰੇ ਪੰਜਾਬ ਦੇ ਵਿੱਚੋਂ ਜਿਸ ਇਲਾਕੇ ਦਾ ਵਾਤਾਵਰਨ ਬਹੁਤ ਸੁੰਦਰ ਤੇ ਬਹੁਤ ਵਧੀਆ, ਬਹੁਤ ਹਰਿਆਲੀ ਹੈ, ਜਿੱਥੇ ਜਿੱਥੇ ਚੰਗੀ ਕਿਸਮ ਦੇ ਪਸ਼ੂ ਹੈ। ਅੱਜ ਜਿਵੇਂ ਸਾਡੇ ਕਾਰੋਬਾਰ ਹੈ ਨਾ, ਆਪਾਂ ਕਹਿੰਦੇ ਇਸ ਇਲਾਕੇ ਦੇ ਵਿੱਚ ਕਾਰੋਬਾਰ ਬਹੁਤ ਸੋਹਣੇ ਆ, ਇਸ ਇਲਾਕੇ ਦੇ ਵਿੱਚ ਕੰਮਕਾਰ ਜ਼ਿਆਦਾ ਆ। ਉਸ ਵੇਲੇ ਆਮ ਜਿਹੜਾ ਪਿੰਡਾਂ ਦੇ ਲੋਕਾਂ ਦਾ ਕਾਰੋਬਾਰ ਹੈ, ਉਹ ਪਸ਼ੂ ਪਾਲਣ ਹੀ ਹੈ। ਉਹਦੇ ਤੋਂ ਹੀ ਉਹਨਾਂ ਦਾ ਜਿਹੜਾ ਕਮਾਈ ਹੈ ਚੱਲਦੀ ਹੈ, ਉਹਦੇ ਤੋਂ ਰੁਜ਼ਗਾਰ ਚੱਲਦਾ, ਜਾਂ ਫਿਰ ਕਿਸਾਨੀ ਹੈ, ਖੇਤੀ ਹੈ। ਤਾਂ ਉਸ ਵੇਲੇ ਇਹ ਜਿਹੜਾ ਇਲਾਕਾ ਹੈ, ਕਹਿੰਦੇ ਪਸ਼ੂਆਂ ਦੇ ਲਈ ਵੀ, ਵਾਤਾਵਰਨ ਦੇ ਪੱਖੋਂ ਵੀ, ਲੋਕਾਂ ਦੇ ਪੱਖੋਂ ਵੀ, ਪਾਣੀ ਦੇ ਪੱਖੋਂ ਵੀ, ਇਨਵਾਇਰਮੈਂਟ, ਇਹ ਸਾਰੇ ਪੱਖਾਂ ਤੋਂ ਜਿਹੜਾ ਸਭ ਤੋਂ ਵਧੀਆ ਇਲਾਕਾ, ਉਸ ਇਲਾਕੇ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਹੋਇਆ। ਮਹਾਰਾਜ ਦੇ ਪਿਤਾ ਬਾਬਾ ਕਲਿਆਣ ਦਾਸ ਜੀ, ਬਾਬਾ ਕਲਿਆਣ ਦਾਸ ਜਿਨ੍ਹਾਂ ਦਾ ਛੋਟਾ ਨਾਮ ਆਪਾਂ ਬਾਬਾ ਮਹਿਤਾ ਕਾਲੂ ਜੀ ਕਹਿ ਕੇ ਜਿਨ੍ਹਾਂ ਨੂੰ ਬੁਲਾਉਂਦੇ।
ਇਹ ਜਿਹੜਾ ਮਹਿਤਾ ਸ਼ਬਦ ਹੈ ਨਾ, ਇਹ ਕਿਉਂਕਿ ਗੁਰੂ ਸਾਹਿਬ ਜੀ ਦੇ ਜਿਹੜੇ ਪਿਤਾ ਉਹ ਪਟਵਾਰੀ ਨੇ, ਪਟਵਾਰੀ ਦੀ ਪੋਸਟ ਦੇ ਉੱਤੇ ਨੇ। ਜਿਹੜਾ ਪਟਵਾਰੀ ਹੈ, ਪਟਵਾਰੀ ਨੂੰ ਮਹਿਤਾ ਕਹਿ ਕੇ ਬੁਲਾਇਆ ਜਾਂਦਾ ਉਸ ਵੇਲੇ। ਤੇ ਕਲਿਆਣ ਦਾਸ ਤੋਂ ਜਿਹੜਾ ਨਾਮ ਹੈ, ਛੋਟਾ ਨਾਮ, ਉਹ ਹੈਗਾ ਕਾਲੂ ਜੀ। ਮਹਾਰਾਜ ਦੇ ਮਾਤਾ ਜੀ ਮਾਤਾ ਤ੍ਰਿਪਤਾ ਜੀ, ਜਿਨ੍ਹਾਂ ਦੀ ਪਾਵਨ ਕੁੱਖ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ। ਮਹਾਰਾਜ ਦੀ ਵੰਸ਼ ਕਿਹੜੀ ਹੈ? ਮਹਾਰਾਜ ਦੀ ਵੰਸ਼ ਹੈਗੀ ਬੇਦੀ ਵੰਸ਼। ਭਾਵ ਇਹ ਜਿਸ ਵੇਲੇ ਆਪਾਂ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੀਏ ਨਾ, ਵਿਚਿੱਤਰ ਨਾਟਕ ਦਸਵੇਂ ਪਾਤਸ਼ਾਹ ਜੀ ਦੀ ਇੱਕ ਰਚਨਾ, ਉਹਦੇ ਵਿੱਚ ਮਹਾਰਾਜ ਨੇ ਫਿਰ ਦੱਸਿਆ, ਮਹਾਰਾਜ ਕਹਿੰਦੇ ਵੇਦ ਪਠਿਓ ਸੋ ਬੇਦੀ ਕਹਾਏ। ਜਿਨ੍ਹਾਂ ਨੇ ਵੇਦਾਂ ਦਾ ਗਿਆਨ ਹਾਸਲ ਕੀਤਾ, ਜਿਹੜੇ ਪੜ੍ਹੇ ਲਿਖੇ ਲੋਕ ਸਨ ਉਸ ਵੇਲੇ ਦੇ ਧਾਰਮਿਕ ਗ੍ਰੰਥਾਂ ਨੂੰ, ਉਹ ਬੇਦੀ ਨਾਮ ਦੇ ਨਾਲ ਪ੍ਰਸਿੱਧ ਹੋਏ, ਜਿਸ ਕੁੱਲ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਹੋਇਆ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ, ਮਹਾਰਾਜ ਜੀ ਪੱਖੋ ਕੇ ਰੰਧਾਵੇ ਵਿਆਹੇ ਹੋਏ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਮਹਿਲ ਨੇ, ਉਹਨਾਂ ਦੇ ਘਰ ਵਾਲੀ ਮਹਾਰਾਜ ਦੀ ਸੁਪਤਨੀ ਮਾਤਾ ਸੁਲੱਖਣੀ ਜੀ। ਮਾਤਾ ਸੁਲੱਖਣੀ ਜੀ ਦੇ ਅੱਗੇ ਦੋ ਪੁੱਤਰ ਹੋਏ। ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਪਰਿਵਾਰ ਹੈ, ਵੱਡੇ ਨੇ ਬਾਬਾ ਸ਼੍ਰੀ ਚੰਦ ਸਾਹਿਬ, ਜਿਹੜੇ ਛੋਟੇ ਨੇ ਉਹ ਹੈ ਬਾਬਾ ਲਖਮੀ ਚੰਦ। ਜਿਹੜੇ ਬਾਬਾ ਸ਼੍ਰੀ ਚੰਦ ਹੈ, ਇਹ ਉਦਾਸੀਨ ਸੰਪਰਦਾ ਦੇ ਆਚਾਰੀਆ ਨੇ ਬਹੁਤ ਵੱਡੇ। ਜਿਹੜੀ ਉਦਾਸੀਨ ਸੰਪਰਦਾ ਹਿੰਦੁਸਤਾਨ ਦੇ ਵਿੱਚ ਉਦਾਸੀਆਂ ਦੇ ਅਖਾੜੇ ਨੇ, ਦੇਸ਼ ਦੇ ਵਿੱਚ ਭ੍ਰਮਣ ਕਰਦੇ ਨੇ, ਪ੍ਰਚਾਰ ਕਰਦੇ, ਲੋਕਾਂ ਨੂੰ ਧਰਮ ਦੇ ਨਾਲ ਜੋੜਦੇ, ਜਿਨ੍ਹਾਂ ਨੇ ਸੰਸਾਰ ਤੋਂ ਨਿਰਾਸ਼ਤਾ ਨੂੰ ਧਾਰਨ ਕੀਤਾ, ਉਹ ਹੈ ਉਦਾਸੀ। ਤੇ ਉਦਾਸੀਆਂ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਨਾਮ ਹੈ ਜਿਹੜਾ ਬਹੁਤ ਵੱਡਾ ਸਤਿਕਾਰਯੋਗ ਨਾਮ ਹੈ ਬਾਬਾ ਸ਼੍ਰੀ ਚੰਦ ਦਾ। ਤੇ ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੂਜੇ ਪੁੱਤਰ ਨੇ ਬਾਬਾ ਲਖਮੀ ਚੰਦ ਸਾਹਿਬ, ਜਿਨ੍ਹਾਂ ਤੋਂ ਮਹਾਰਾਜ ਜੀ ਦੀ ਬਿੰਦੀ ਵੰਸ਼ ਚੱਲੀ। ਬਾਬਾ ਲਖਮੀ ਚੰਦ, ਅੱਗੇ ਬਾਬੇ ਲਖਮੀ ਚੰਦ ਦੇ ਪੁੱਤਰ ਬਾਬਾ ਧਰਮ ਚੰਦ ਹੋਣੀ। ਇਹ ਵੀ ਬਹੁਤ ਵੱਡਾ ਇਤਿਹਾਸ ਹੈ ਕਿ ਕਿੱਦਾਂ ਉਹ ਪਹਿਲਾਂ ਸੰਸਾਰ ਦੇ ਵਿੱਚ ਰਹੇ, ਪਰਿਵਾਰ ਵਾਲੇ ਸਨ, ਜਿਸ ਵੇਲੇ ਸ਼ਿਕਾਰ ਦੇ ਉੱਤੇ ਚੜ੍ਹੇ ਤੇ ਬਾਬੇ ਸ਼੍ਰੀ ਚੰਦ ਹੋਣੀ ਉਹਨਾਂ ਨੂੰ ਰੋਕਣਾ ਕਿ ਭਾਈ ਇਹ ਜਿਹੜਾ ਸ਼ਿਕਾਰ ਕਰਨਾ ਇਹ ਬਹੁਤ ਗਲਤ ਹੈ ਤੇ ਇਹ ਲੇਖਾ ਦੇਣਾ ਪਵੇਗਾ ਇੱਕ ਦਿਨ, ਜਿਹੜੇ ਜੀਵ ਜੰਤੂ ਆਪਾਂ ਮਾਰਦੇ। ਉਹ ਮਨ ਦੇ ਵਿੱਚ ਉਹਨਾਂ ਦੇ ਬਹੁਤ ਚੋਟ ਵੱਜੀ ਇਸ ਗੱਲ ਦੀ, ਕਹਿੰਦੇ ਫਿਰ ਪਹਿਲਾਂ ਲੇਖਾ ਹੀ ਦੇ ਆਈਏ। ਤਾਂ ਉਸ ਵੇਲੇ ਪਰਿਵਾਰ ਦੇ ਸਮੇਤ ਕਹਿੰਦੇ ਸੰਸਾਰ ਨੂੰ ਛੱਡ ਕੇ ਸੱਚਖੰਡ ਨੂੰ ਚਲੇ ਜਾਣਾ। ਬਾਬੇ ਸ਼੍ਰੀ ਚੰਦ ਨੇ ਗੁਰੂ ਨਾਨਕ ਦੀ ਅੰਸ਼ ਵੰਸ਼ ਕਹਿੰਦੇ ਰੁਕਣੀ ਨਹੀਂ ਚਾਹੀਦੀ। ਵੇਖੋ ਮਹਾਰਾਜ ਨੇ ਉਸ ਵੇਲੇ ਕਿੱਦਾਂ ਕੌਤਕ ਵਰਤਾਇਆ। ਤਾਂ ਬਾਬਾ ਸ਼੍ਰੀ ਚੰਦ ਨੇ ਫਿਰ ਘੋੜੇ ਤੋਂ ਗੁਰੂ ਸਾਹਿਬ ਜੀ ਦੇ ਪੋਤਰੇ, ਗੁਰੂ ਨਾਨਕ ਸਾਹਿਬ ਦੇ ਪੋਤਰੇ ਬਾਬੇ ਧਰਮ ਚੰਦ ਨੂੰ ਲਾਹ ਲਿਆ ਸੀ ਘੋੜੇ ਤੋਂ। ਫਿਰ ਉਹ ਬੱਚੇ ਨੂੰ ਆਪ ਪਾਲਿਆ। ਅੱਗੇ ਉਹਨਾਂ ਤੋਂ ਫਿਰ ਪਰਿਵਾਰ ਚੱਲਿਆ ਗੁਰੂ ਸਾਹਿਬ ਜੀ ਦਾ। ਅੱਜ ਮਹਾਰਾਜ ਜੀ ਦੀ 18ਵੀਂ 19ਵੀਂ ਪੀੜ੍ਹੀ ਚੱਲ ਰਹੀ ਹੈ ਉਹਨਾਂ ਦੀ ਕੁੱਲ ਦੇ ਵਿੱਚੋਂ, ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕੁੱਲ ਹੈ। ਦੂਜੇ ਪਾਸੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਵੇਖੋ ਜਗਤ ਜਲੰਦੇ ਨੂੰ, ਸੰਸਾਰ ਨੂੰ ਤਾਰਨ ਦੇ ਵਾਸਤੇ ਚਾਰ ਉਦਾਸੀਆਂ ਕੀਤੀਆਂ, ਚਾਰ ਦਿਸ਼ਾਵਾਂ ਦੇ ਵਿੱਚ ਮਹਾਰਾਜ ਗਏ। ਉਸ ਵੇਲੇ ਦੇ ਸਭ ਤੋਂ ਵੱਡੇ ਜਿੰਨੇ ਧਾਰਮਿਕ ਪੁਰਖ ਨੇ, ਸਭ ਤੋਂ ਵੱਡੇ ਜਿਹੜੇ ਮੰਦਰ ਨੇ, ਸਭ ਤੋਂ ਵੱਡੀਆਂ ਜਿਹੜੀਆਂ ਮਸੀਤਾਂ ਨੇ, ਸਭ ਤੋਂ ਵੱਡੇ ਹੋਰ ਕਿਸੇ ਸੰਪਰਦਾਵਾਂ ਦੇ ਡੇਰੇ, ਹਰ ਅਸਥਾਨ ਦੇ ਉੱਤੇ ਗੁਰੂ ਸਾਹਿਬ ਉਸ ਵੇਲੇ ਗਏ ਹੈ।
ਜਿੰਨੇ ਉਸ ਵੇਲੇ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਹੈ, ਸਾਰਿਆਂ ਨੇ ਮਹਾਰਾਜ ਜੀ ਦੀ ਬਹੁਤਿਆਂ ਨੇ ਸੰਗਤ ਕੀਤੀ ਹੈ। ਮਹਾਰਾਜ ਨੇ ਬਹੁਤਿਆਂ ਨੂੰ ਉਪਦੇਸ਼ ਕੀਤਾ। ਇੱਥੋਂ ਤੱਕ ਕਿ ਆ ਧਰਤੀ ਦੇ ਉੱਤੇ ਸਾਰਾ ਜਿੰਨਾ ਇੱਕ ਦੂਜੇ ਦੇ ਨਾਲ ਜਿਹੜੇ ਦੀਪ ਜੁੜੇ ਹੋਏ, ਉੱਥੇ ਤਾਂ ਗਏ, ਮਹਾਰਾਜ ਟਾਪੂਆਂ ਦੇ ਉੱਤੇ ਵੀ ਗਏ। ਜਿਵੇਂ ਸਿਗਲਾ ਦੀਪ ਦੀ ਸਾਖੀ ਆਉਂਦੀ ਨਾ, ਰਾਜਾ ਸ਼ਿਵਨਾਭ ਸਿਗਲਾ ਦੀਪ ਦਾ ਰਹਿਣ ਵਾਲਾ, ਸਿਗਲਾ ਦੀਪ ਟਾਪੂ ਹੈ। ਮਹਾਰਾਜ ਨੇ ਉੱਥੇ ਜਾ ਕੇ ਰਾਜੇ ਸ਼ਿਵਨਾਭ ਨੂੰ ਵੀ ਉਪਦੇਸ਼ ਕੀਤਾ, ਉਹਨੂੰ ਵੀ ਆਪਣਾ ਸਿੱਖ ਬਣਾਇਆ, ਉਹਨੂੰ ਵੀ ਸਿੱਖੀ ਦੇ ਨਾਲ ਜੋੜਿਆ। ਤਾਂ ਇਸੇ ਤਰ੍ਹਾਂ ਹੁਣ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ, ਲੋਕਾਂ ਨੂੰ ਸੱਚ ਦਾ ਉਪਦੇਸ਼ ਕੀਤਾ। ਜਿਹੜੇ ਮੁੱਖ ਤਿੰਨ ਸਿਧਾਂਤ ਆਪਾਂ ਮਹਾਰਾਜ ਜੀ ਦੇ ਪੜ੍ਹਦੇ, ਕਿਹੜੇ? ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਕਰਨ ਦਾ ਉਪਦੇਸ਼ ਕਿਉਂ ਕੀਤਾ? ਕਿਉਂਕਿ ਬਹੁਤ ਲੋਕ ਉਸ ਵੇਲੇ ਸੰਸਾਰ ਦੇ ਵਿੱਚੋਂ ਕੰਮਕਾਰ ਛੱਡ ਕੇ ਭੱਜੇ ਹੋਏ ਸਨ। ਕਿਰਤ ਕਹਿੰਦੇ ਕੰਮਕਾਰ ਕਰਨਾ, ਤੇ ਜਿਹੜੇ ਕੰਮਕਾਰ ਤੋਂ ਭੱਜੇ ਹੋਏ ਸਾਧੂ ਬਣ ਗਏ, ਬਾਣਾ ਪਾ ਲਿਆ, ਭੇਖ ਬਣਾ ਲਿਆ ਸਾਧੂਆਂ ਵਾਲਾ, ਤੇ ਪਰ ਉੱਦਾਂ ਮਨ ਦੇ ਵਿੱਚ ਉਹੋ ਜਿਹੀ ਅਵਸਥਾ ਹੈ ਨਹੀਂ, ਨਾਮ ਹੈ ਨਹੀਂ ਹਿਰਦੇ ਦੇ ਵਿੱਚ, ਤੇ ਬਸ ਮੰਗ ਕੇ ਖਾ ਲੈਣਾ, ਸਾਰਾ ਦਿਨ ਮੌਜ ਕਰਨੀ, ਆਰਾਮ ਕਰਨਾ, ਤੁਰ ਫਿਰ ਲੈਣਾ, ਇੱਦਾਂ ਹੀ ਆਪਣਾ ਜਿਹੜਾ ਜੀਵਨ ਹੈ ਸਾਰਾ ਉਹ ਬਤੀਤ ਕਰਦੇ। ਫਿਰ ਮਹਾਰਾਜ ਨੇ ਸਿਧਾਂਤ ਦਿੱਤਾ। ਮਹਾਰਾਜ ਕਹਿੰਦੇ ਨਹੀਂ, ਪਰਮੇਸ਼ਰ ਨੂੰ ਨਹੀਂ ਇਹ ਭਾਉਂਦਾ, ਅਕਾਲ ਪੁਰਖ ਨੂੰ, ਉਹਨੂੰ ਤਾਂ ਕਿਰਤੀ ਸਿੱਖ ਭਾਉਂਦੇ ਆ, ਜਿਹੜੇ ਕਿਰਤ ਕਰਨ, ਆਪਣੇ ਪਰਿਵਾਰਾਂ ਨੂੰ ਪਾਲਣ। ਤਾਂ ਮਹਾਰਾਜ ਨੇ ਫਿਰ ਪਹਿਲਾ ਸਿਧਾਂਤ ਕੀ ਦਿੱਤਾ? ਮਹਾਰਾਜ ਕਹਿੰਦੇ ਕਿਰਤ ਕਰੋ, ਸਾਰੇ ਕਿਰਤ ਕਰਨ, ਕੰਮਕਾਰ ਕਰਨ। ਦੂਜਾ, ਸਿਰਫ ਕਿਰਤ ਵੀ ਨਹੀਂ ਕਰਨੀ। ਕੋਈ ਕਹੇ ਕਿ ਮੈਂ 16 ਘੰਟੇ ਕੰਮ ਕਰਦਾ, ਮੈਂ 20 ਘੰਟੇ ਕੰਮ ਕਰਦਾ, ਮੈਂ ਇੰਨਾ ਕੰਮ ਕਰਦਾ, ਮੈਂ ਸਾਰੀ ਉਮਰ 'ਚ ਇੰਨਾ ਕੰਮ ਕੀਤਾ। ਮਹਾਰਾਜ ਕਹਿੰਦੇ ਨਹੀਂ, ਇਕੱਲੀ ਕਿਰਤ ਵੀ ਨਹੀਂ, ਨਾਲ ਫਿਰ ਹੁਕਮ ਕੀਤਾ ਨਾਮ ਜਪੋ, ਨਾਮ ਵੀ ਜਪਣਾ ਨਾਲ ਨਾਲ। ਜਿੰਨਾ ਸਮਾਂ ਕੰਮ ਦਾ ਓਨਾ ਸਮਾਂ ਕੰਮ ਕਰਨਾ। ਸਵੇਰੇ ਸ਼ਾਮ ਜਿਹੜਾ ਮਹਾਰਾਜ ਨੇ ਦੋ ਵੇਲੇ ਸਾਨੂੰ ਬਖਸ਼ੇ, ਅੰਮ੍ਰਿਤ ਵੇਲਾ ਤੇ ਸ਼ਾਮ ਨੂੰ ਸੰਧਿਆ ਦਾ ਵੇਲਾ। ਸਵੇਰੇ ਪੰਜਾਂ ਬਾਣੀਆਂ ਦਾ ਆਪਾਂ ਨੇ ਜਾਪ ਕਰਨਾ, ਕਿਉਂਕਿ ਗੁਰੂ ਸਾਹਿਬ ਜੀ ਦੇ ਵੇਲੇ ਤੋਂ ਤਾਂ ਜਪਜੀ ਸਾਹਿਬ ਜੀ ਦੀ ਪ੍ਰਾਰੰਭਤਾ ਹੋਈ, ਪਰ ਸਮਾਂ ਪਾ ਕੇ ਦਸਵੇਂ ਪਾਤਸ਼ਾਹ ਤੱਕ ਪੰਜਾਂ ਬਾਣੀਆਂ ਦਾ ਹੁਕਮ ਹੋਇਆ ਸਾਨੂੰ ਕਿ ਅੰਮ੍ਰਿਤ ਵੇਲੇ ਘੱਟੋ ਘੱਟ ਗੁਰੂ ਕੀ ਸਿੱਖ ਪੰਜਾਂ ਬਾਣੀਆਂ ਦਾ ਪਾਠ ਜ਼ਰੂਰ ਕਰਨ। ਪੰਜਾਂ ਬਾਣੀਆਂ ਦੇ ਨਾਮ ਸਾਨੂੰ ਜ਼ਰੂਰ ਪਤਾ ਹੋਣੇ ਚਾਹੀਦੇ ਜਿੰਨੇ ਵਿਦਿਆਰਥੀ, ਤੇ ਆਪਾਂ ਇੱਕ ਇੱਕ ਕਰਕੇ ਬਾਣੀਆਂ ਦਾ ਅਭਿਆਸ ਵੀ ਕਰਨਾ, ਕਿਉਂਕਿ ਸੰਥਿਆ ਵੀ ਕਰਾਈ ਜਾ ਰਹੀ ਨਾ ਸਕੂਲ ਦੇ ਵੱਲੋਂ। ਤਾਂ ਜਿਹੜੇ ਵਿਦਿਆਰਥੀ ਜੁੜੇ ਹੋਏ ਉਹਨਾਂ ਨੇ ਮਹਾਰਾਜ ਜੀ ਦੀ ਖੁਸ਼ੀ ਲੈਣ ਦੇ ਵਾਸਤੇ ਘੱਟੋ ਘੱਟ ਨਿਤਨੇਮ ਦੀ ਸੰਥਿਆ ਜ਼ਰੂਰ ਕਰਨੀ ਹੈ, ਜਿੰਨੀ ਵੱਧ ਤੋਂ ਵੱਧ ਹੋ ਸਕੇ ਉਹਦੇ 'ਚ ਹੋਰ ਮਹਾਰਾਜ ਜੀ ਦੀ ਖੁਸ਼ੀ। ਸ਼ਾਮ ਨੂੰ ਫਿਰ ਰਹਿਰਾਸ ਸਾਹਿਬ ਜੀ ਦਾ ਪਾਠ, ਸੌਣ ਵੇਲੇ ਵਿਰਾਜਣ ਵੇਲੇ ਕੀਰਤਨ ਸੋਹਲੇ ਦਾ ਪਾਠ, ਇਹ ਕਰਕੇ ਸੌਣਾ। ਸੱਤ ਬਾਣੀਆਂ ਘੱਟੋ ਘੱਟ ਦਿਨ ਦੇ ਵਿੱਚ ਜ਼ਰੂਰ ਪੜ੍ਹਨੀਆਂ, ਇਹ ਮਹਾਰਾਜ ਜੀ ਦਾ ਹੁਕਮ ਹੈ ਸਾਡੇ ਸਾਰਿਆਂ ਦੇ ਵਾਸਤੇ। ਤਾਂ ਮਹਾਰਾਜ ਨੇ ਦੂਜਾ ਸਿਧਾਂਤ ਤੇ ਸਾਨੂੰ ਦਿੱਤਾ। ਮਹਾਰਾਜ ਕਹਿੰਦੇ ਵੀ ਕਿਰਤ ਤਾਂ ਕਰਨੀ ਕਰਨੀ, ਨਾਲ ਨਾਮ ਵੀ ਜਪਣਾ। ਜਿੰਨਾ ਸਮਾਂ ਕਿਰਤ ਕਰਨੀ, ਧਿਆਨ ਉਸ ਵੇਲੇ ਵੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ। ਸਵੇਰ ਦੀ ਜਿਹੜੀ ਸਾਡੀ ਦਿਨ ਦੀ ਸ਼ੁਰੂਆਤ ਹੈ, ਅੰਮ੍ਰਿਤ ਵੇਲਾ ਵੀ ਸਾਂਭਣਾ, ਭਾਵ ਪਹਿਰ ਰਾਤ ਰਹਿੰਦੀ ਉੱਠਣਾ, ਪਹਿਰ ਰਾਤ ਰਹਿੰਦੀ ਜਾਗਣਾ। ਜਿਸ ਵੇਲੇ ਹਜੇ ਰਾਤ ਬਾਕੀ ਹੋਵੇ, ਇਸ਼ਨਾਨ ਪਾਣੀ ਕਰਕੇ, ਸਰੀਰ ਦੀ ਪਵਿੱਤਰਤਾ ਕਰਕੇ, ਤੇ ਉਸ ਵੇਲੇ ਗੁਰੂ ਕੇ ਸਿੱਖ ਚੌਂਕੜਾ ਲਾ ਕੇ ਪਰਮੇਸ਼ਰ ਦੇ ਧਿਆਨ ਦੇ ਵਿੱਚ ਜੁੜ ਜਾਣ। ਇਹ ਹੁਕਮ ਹੈ ਮਹਾਰਾਜ ਦਾ। ਤੇ ਉਹਦੇ ਤੋਂ ਬਾਅਦ ਦਿਨ ਭਰ ਆਪਣਾ ਕੰਮ ਕਰਨਾ, ਸ਼ਾਮ ਨੂੰ ਫਿਰ ਜਿਸ ਵੇਲੇ ਆਪਾਂ ਘਰੇ ਆਏ, ਇਸ਼ਨਾਨ ਪਾਣੀ ਕਰਕੇ ਉਸ ਵੇਲੇ ਫਿਰ ਨਿਤਨੇਮ ਕਰਨਾ, ਫਿਰ ਬਾਣੀ ਦਾ ਜਾਪ ਕਰਨਾ। ਮਹਾਰਾਜ ਨੇ ਫਿਰ ਇਹ ਦੂਜਾ ਸਿਧਾਂਤ ਦਿੱਤਾ। ਮਹਾਰਾਜ ਕਹਿੰਦੇ ਕਿਰਤ ਤੋਂ ਬਾਅਦ ਨਾਮ ਜਪੋ। ਤੀਜਾ, ਕਿਰਤ ਕਰਕੇ ਫਿਰ ਆਪਣੇ ਭੰਡਾਰ ਵੀ ਨਹੀਂ ਭਰੇ ਜਾਣੇ।
ਭਾਵ ਇਹ ਨਹੀਂ ਕਿ ਆਪ ਮਾਇਆ ਜੋੜੀ ਜਾਣੀ, ਕਿਸੇ ਹੋਰ ਵੱਲ ਵੇਖਣਾ ਨਾ, ਕਿਸੇ ਲੋੜਵੰਦ ਨੂੰ ਨਾ ਵੇਖਣਾ ਤੇ ਆਮ ਦੀਨ ਦੁਨੀ ਦੀ ਮਦਦ ਨਾ ਕਰਨੀ। ਫਿਰ ਮਹਾਰਾਜ ਨੇ ਤੀਜਾ ਸਿਧਾਂਤ ਕੀ ਦਿੱਤਾ ਸਾਨੂੰ? ਮਹਾਰਾਜ ਕਹਿੰਦੇ ਵੰਡ ਕੇ ਛਕੋ, ਵੰਡ ਛਕੋ। ਭਾਵ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਜਿਹੜੇ ਕੋਈ ਆਪਣੇ ਭਾਈ ਸਾਡੇ ਤੋਂ ਪਿੱਛੇ ਨੇ, ਕੋਈ ਗਰੀਬ ਨੇ, ਕਿਸੇ ਦੇ ਘਰ ਰੋਟੀ ਨਹੀਂ ਪੱਕਦੀ, ਕਿਸੇ ਦੇ ਕੋਲ ਮਕਾਨ ਨਹੀਂ, ਕਿਸੇ ਦੇ ਕੋਲ ਪਹਿਨਣ ਦੇ ਵਾਸਤੇ ਕੱਪੜੇ ਨਹੀਂ ਹੈਗੇ, ਵਸਤਰ ਨਹੀਂ ਹੈਗੇ, ਜਿਨ੍ਹਾਂ ਨੂੰ ਮਹਾਰਾਜ ਨੇ ਸਮਰੱਥਾ ਬਖਸ਼ੀ ਹੈ, ਜਿਨ੍ਹਾਂ ਨੂੰ ਮਾਇਆ ਬਖਸ਼ੀ, ਤੇ ਇਹ ਆਪਾਂ ਜਿਹੜੇ ਆਪਣੇ ਭਾਈ ਪਿੱਛੇ ਆ ਰਹੇ, ਆਪਾਂ ਉਹਨਾਂ ਦੇ ਉੱਤੇ ਵੀ ਇਹ ਖਰਚਣੀ ਹੈ, ਉਹਨਾਂ ਨੂੰ ਵੀ ਆਪਣੇ ਨਾਲ ਲੈ ਕੇ ਤੁਰਨਾ। ਇਹ ਨਹੀਂ ਕਿ ਸਾਡੇ ਬਹੁਤ ਵੱਡੇ ਵੱਡੇ ਮਹਿਲ ਬਣ ਜਾਣ ਤੇ ਸਾਡੇ ਪਿੰਡ ਦੇ ਜਿਹੜੇ ਕੋਈ ਹੋਰ ਗੁਰੂ ਕੇ ਸਿੱਖ ਨੇ, ਉਹ ਵਿਚਾਰੇ ਕੱਚੀਆਂ ਝੌਂਪੜੀਆਂ ਦੇ ਵਿੱਚ ਰਹਿਣ, ਉਹਨਾਂ ਦੇ ਕੋਲ ਮਕਾਨ ਨਾ ਹੋਣ, ਉਹਨਾਂ ਦੇ ਬੱਚੇ ਭੁੱਖੇ ਸੌਂਦੇ ਹੋਣ, ਇਹ ਨਹੀਂ ਹੋਣਾ ਚਾਹੀਦਾ ਕਦੇ ਵੀ। ਕਿਤੇ ਵੀ ਆਪਣੇ ਲਾਗੇ ਆਪਾਂ ਕਿਸੇ ਗਰੀਬ ਨੂੰ ਦੇਖੀਏ, ਕਿਸੇ ਦੁਖੀ ਨੂੰ ਦੇਖੀਏ, ਉਹਦੀ ਮਦਦ ਕਰਨੀ। ਉਹਦੀ ਮਦਦ ਕਰਾਂਗੇ, ਫਿਰ ਉਹਦੀ ਮਦਦ ਕਰਕੇ ਆਪਾਂ ਮਹਿਸੂਸ ਕਰਨਾ ਕਿ ਇਹ ਸਾਡੇ ਉੱਤੇ ਗੁਰੂ ਸਾਹਿਬ ਜੀ ਦੀ ਖੁਸ਼ੀ ਹੋਵੇਗੀ, ਹੁਣ ਬਹੁਤ ਗੁਰੂ ਸਾਹਿਬ ਸਾਡੇ ਉੱਤੇ ਬਹੁਤ ਪ੍ਰਸੰਨ ਹੋਣਗੇ। ਤਾਂ ਇਹ ਤਿੰਨੇ ਸਿਧਾਂਤ ਮਹਾਰਾਜ ਨੇ ਉਸ ਵੇਲੇ ਸੰਸਾਰ ਦੇ ਵਿੱਚ ਆ ਕੇ ਆਪਣੇ ਸਿੱਖਾਂ ਨੂੰ ਦ੍ਰਿੜ ਕਰਵਾਏ ਕਿ ਸਿੱਖਾਂ ਨੇ ਇਹ ਤਿੰਨੇ ਸਿਧਾਂਤ ਨੂੰ ਮੰਨ ਕੇ ਆਪਣਾ ਜਿਹੜਾ ਜੀਵਨ ਹੈ ਉਹ ਜਿਉਣਾ ਤਰੀਕੇ ਦੇ ਨਾਲ, ਕਿਸੇ ਦਾ ਮਾੜਾ ਨਹੀਂ ਕਰਨਾ, ਵਿਸ਼ੇ ਵਿਕਾਰਾਂ ਤੋਂ ਬਚ ਕੇ ਰਹਿਣਾ। ਤੇ ਸਮਾਂ ਪਾ ਕੇ ਦਸਵੇਂ ਪਾਤਸ਼ਾਹ ਜੀ ਨੇ ਫਿਰ ਚਾਰ ਬੱਜਰ ਕੁਰਹਿਤਾਂ ਨਿਰਧਾਰਤ ਕੀਤੀਆਂ ਕਿ ਆਹ ਬੱਜਰ ਕੁਰਹਿਤਾਂ ਗੁਰੂ ਕੇ ਸਿੱਖ ਕਦੇ ਨਾ ਕਰਨ, ਤੇ ਜਿਹੜੇ ਕਾਰਜ ਕਰਨੇ ਉਹ ਕਰਨ ਦਾ ਹੁਕਮ ਵੀ ਕੀਤਾ ਮਹਾਰਾਜ ਨੇ। 52 ਹੁਕਮ ਵੀ ਸਾਨੂੰ ਬਖਸ਼ੇ ਕਿ ਆਹ ਸਾਰੇ ਕਾਰਜ ਗੁਰੂ ਕੇ ਸਿੱਖਾਂ ਨੇ ਧਿਆਨ ਦੇ ਨਾਲ ਕਰਨੇ, ਜਿਹੜੇ ਨਹੀਂ ਕਰਨੇ ਉਹ ਵੀ ਮਹਾਰਾਜ ਨੇ ਸਾਨੂੰ ਦੱਸੇ ਹਨ। ਤੇ ਗੁਰੂ ਸਾਹਿਬ ਜੀ ਤੋਂ ਬਾਅਦ ਫਿਰ ਜਿਹੜੇ ਅਗਲੇ ਗੁਰੂ, ਉਹ ਗੁਰੂ ਅੰਗਦ ਦੇਵ ਮਹਾਰਾਜ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਲਹਿਣਾ ਇਤਿਹਾਸ ਦੇ ਵਿੱਚ ਆਉਂਦਾ। ਭਾਈ ਲਹਿਣਾ ਜੀ ਨੇ ਮਹਾਰਾਜ ਜੀ ਦੀ ਸੰਗਤ ਕੀਤੀ ਬਹੁਤ। ਤਨ ਮਨ ਧਨ ਸਭ ਸੌਂਪ ਗੁਰ ਕਉ, ਹੁਕਮ ਮੰਨਿਆ ਪਾਈਐ। ਹੁਕਮ ਮੰਨਿਆ, ਤਨ ਮਨ ਧਨ ਤਿੰਨੇ ਗੁਰੂ ਕੇ ਦਿੱਤੇ ਜਾਣੇ। ਇਸੇ ਤਰ੍ਹਾਂ ਸਾਡੇ ਵਾਸਤੇ ਵੀ ਹੁਕਮ ਹੈ, ਸਾਡਾ ਤਨ ਭਾਵ ਸਾਡਾ ਸਰੀਰ, ਸਾਡਾ ਮਨ ਤੇ ਸਾਡਾ ਧਨ, ਸਾਡੀ ਕਮਾਈ, ਇਹ ਗੁਰੂ ਕੀ ਦਿੱਤੀ ਜਾਣਨੀ, ਇਹ ਗੁਰੂ ਦੀ ਬਖਸ਼ੀ ਹੋਈ। ਇਹ ਨਹੀਂ ਸਮਝਣਾ ਕਿ ਮੇਰੇ ਆ, ਇਹ ਸਮਝਣੇ ਕਿ ਗੁਰੂ ਦੇ ਬਖਸ਼ੇ ਹੋਏ ਆ। ਜਿੱਦਣ ਕਿਤੇ ਕੋਈ ਬਿਪਤਾ ਬਣੇ, ਉਸ ਵੇਲੇ ਆਪਣਾ ਤਨ ਗੁਰੂ ਕੇ ਲੇਖੇ ਲਾ ਦੇਣਾ, ਜਿੱਦਣ ਕਿਤੇ ਲੋੜ ਪਵੇ ਆਪਣਾ ਧਨ ਗੁਰੂ ਕੀ ਸੇਵਾ ਦੇ ਵਿੱਚ ਲਾ ਦੇਣਾ, ਤੇ ਹਰ ਵੇਲੇ ਆਪਣਾ ਮਨ ਗੁਰੂ ਕੇ ਚਰਨਾਂ ਦੇ ਵਿੱਚ ਲਾਈ ਰੱਖਣਾ। ਇਹ ਤਿੰਨੇ ਸੰਭਾਲ ਦੇਣੇ ਗੁਰੂ ਨੂੰ, ਫਿਰ ਗੁਰੂ ਇਹਨਾਂ ਨੂੰ ਚਲਾਵੇ ਆਪਣੇ ਹਿਸਾਬ ਦੇ ਨਾਲ, ਆਪਣੇ ਤਰੀਕੇ ਦੇ ਨਾਲ। ਉਹ ਹੈ ਗੁਰਮੁਖ। ਜਿਹੜਾ ਇਹਨੂੰ ਆਪਣੇ ਤਰੀਕੇ ਦੇ ਨਾਲ ਚਲਾਵੇ ਉਹ ਕੀ ਹੈ? ਉਹ ਹੈ ਮਨਮੁਖ। ਜਿਹੜਾ ਮਨ ਨੂੰ ਆਪਣੇ ਹਿਸਾਬ ਨਾਲ ਚਲਾਵੇ, ਆਪਣੇ ਧਨ ਨੂੰ ਆਪਣੇ ਹਿਸਾਬ ਨਾਲ ਹੀ ਵਰਤੀ ਜਾਵੇ ਤੇ ਆਪਣੇ ਸਰੀਰ ਨੂੰ ਆਪਣੇ ਹਿਸਾਬ ਨਾਲ ਰੱਖੇ। ਜਿਵੇਂ ਕੋਈ ਕੇਸ ਕਟਾਉਂਦਾ, ਕੋਈ ਦਾੜਾ ਕਟਾਉਂਦਾ ਤੇ ਸਾਬਤ ਸੂਰਤ ਨਹੀਂ ਹੁੰਦਾ, ਉਹ ਕੀ ਹੈ? ਉਹਨੂੰ ਕਹਿੰਦੇ ਮਨਮੁਖ, ਆਪਣੇ ਮਨ ਦੇ ਹਿਸਾਬ ਨਾਲ ਚੱਲਦਾ। ਜਿਹੜਾ ਅੰਮ੍ਰਿਤਧਾਰੀ ਹੋਵੇ, ਗੁਰੂ ਕੀ ਸਿੱਖੀ ਕਮਾਵੇ, ਜਿਵੇਂ ਦਾ ਮਹਾਰਾਜ ਨੇ ਸਾਨੂੰ ਬਣਾਇਆ, ਜਿਵੇਂ ਦਾ ਸਾਜਿਆ ਕਿ ਕੇਸ ਨਹੀਂ ਕਟਾਉਣੇ, ਅੰਮ੍ਰਿਤ ਛਕਣਾ, ਸਾਬਤ ਸੂਰਤ ਰਹਿਣਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ, ਵਿਸ਼ੇ ਵਿਕਾਰਾਂ ਤੋਂ ਬਚ ਕੇ ਰਹਿਣਾ, ਜੇ ਉਹਨਾਂ ਦੇ ਅਨੁਸਾਰ ਚੱਲੀਏ ਫਿਰ ਆਪਾਂ ਕੀ ਆ? ਫਿਰ ਆਪਾਂ ਹੈਗੇ ਗੁਰਮੁਖ।
ਤੇ ਹੁਣ ਆਪਾਂ ਵੇਖਣਾ ਕਿ ਆਪਾਂ ਮਨਮੁਖ ਬਣਨਾ ਜਾਂ ਆਪਾਂ ਗੁਰਮੁਖ ਬਣਨਾ। ਦੂਜੇ ਪਾਸੇ ਗੁਰੂ ਸਾਹਿਬ ਜੀ ਦੇ ਜਿਹੜੇ ਸੇਵਾਦਾਰ ਉਸ ਵੇਲੇ ਦੇ, ਜਿਨ੍ਹਾਂ ਨੇ ਸੇਵਾ ਕਮਾਈ, ਤਨ ਮਨ ਤੇ ਧਨ ਗੁਰੂ ਕਾ ਦਿੱਤਾ ਜਾਣਿਆ, ਭਾਈ ਲਹਿਣਾ ਸਾਹਿਬ ਜੀ, ਇੰਨੀ ਸੇਵਾ ਕੀਤੀ, ਇੰਨਾ ਹੁਕਮ ਕਮਾਇਆ, ਹਰ ਵੇਲੇ ਆਗਿਆ ਦੇ ਵਿੱਚ ਚੱਲੇ ਕਿ ਫਿਰ ਗੁਰਬਾਣੀ ਦੇ ਵਿੱਚ ਬਚਨ ਆਉਂਦੇ ਭੱਟਾਂ ਦੇ, ਕਹਿੰਦੇ ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਜਿਵੇਂ ਤੱਤਾਂ ਦੇ ਵਿੱਚ ਤੱਤ ਮਿਲ ਜਾਂਦੇ, ਦੋ ਗਲਾਸਾਂ ਦੇ ਵਿੱਚ ਪਾਣੀ ਹੋਵੇ, ਇੱਕ ਗਲਾਸ ਦੇ ਵਿੱਚ ਕਰ ਦਈਏ ਨਾ, ਤੇ ਕੋਈ ਉਹਨਾਂ ਨੂੰ ਅਲੱਗ-ਅਲੱਗ ਕਰ ਸਕਦਾ ਕਿ ਆਹ ਇਸ ਗਲਾਸ ਦਾ ਪਾਣੀ ਅਲੱਗ ਹੈ, ਇਸ ਗਲਾਸ ਦਾ ਪਾਣੀ ਆਹ ਆ, ਫਿਰ ਇੱਕ ਹੋ ਜਾਂਦੇ ਉਹ। ਇੱਦਾਂ ਇੰਨੀ ਸੇਵਾ ਕੀਤੀ, ਇੰਨੀ ਕਮਾਈ ਕੀਤੀ, ਇੰਨਾ ਨਾਮ ਜਪਿਆ ਕਿ ਗੁਰੂ ਨਾਨਕ ਦਾ ਰੂਪ ਹੋ ਗਏ ਗੁਰੂ ਅੰਗਦ ਦੇਵ ਮਹਾਰਾਜ। ਫਿਰ ਇਸ ਤਰੀਕੇ ਦੇ ਨਾਲ ਜਿਹੜੀ ਗੁਰਤਾ ਹੈ, ਗੁਰਿਆਈ, 10 ਸਰੀਰਾਂ ਦੇ ਵਿੱਚ ਇਹ ਜਿਹੜੀ ਜੋਤ ਹੈ ਵਿਚਰੀ, 11ਵੇਂ ਥਾਂ ਦੇ ਉੱਤੇ ਇਹ ਜਿਹੜੀ ਜੋਤ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਟਿਕਾਈ। ਇਹ ਹੈ ਜਿੱਥੋਂ ਸਿੱਖੀ ਦੀ ਪ੍ਰਾਰੰਭਤਾ ਹੋਈ। ਫਿਰ ਗੁਰੂ ਸਾਹਿਬ ਜੀ ਨੇ ਦੇਸ਼ ਰਟਨ ਕੀਤੇ, ਭਗਤਾਂ ਦੀ ਬਾਣੀ, ਜਿੱਥੇ ਕਿਤੇ ਹੋਰ ਰੱਬ ਨੂੰ ਮੰਨਣ ਵਾਲੇ ਗੁਰੂ ਕੇ ਸਿੱਖ ਹੋਏ, ਅਕਾਲ ਪੁਰਖ ਦੇ ਸਿੱਖ ਹੋਏ, ਭਗਤ ਉਹ ਕਿਸੇ ਜਾਤ ਬਰਾਦਰੀ ਦੇ ਹੋਣ, ਕਿਸੇ ਭਾਸ਼ਾ ਦੇ ਵਿੱਚ, ਕਿਸੇ ਮੁਲਕ ਦੇ ਵਿੱਚ ਹੋਣ, ਜਿੱਥੇ ਵੀ ਕਿਤੇ ਅਕਾਲ ਪੁਰਖ ਦੀ ਗੱਲ ਕਰਨ ਵਾਲੀਆਂ ਉਹ ਰੂਹਾਂ ਦੁਨੀਆ ਦੇ ਵਿੱਚ ਆਈਆਂ, ਉਹਨਾਂ ਦੀ ਬਾਣੀ ਪ੍ਰਗਟ ਹੋਈ, ਉਹ ਸਾਰੀ ਗੁਰੂ ਨਾਨਕ ਸਾਹਿਬ ਜੀ ਨੇ ਇਕੱਠੀ ਕੀਤੀ। ਇਕੱਠੀ ਕਰਕੇ ਪੰਜਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ ਫਿਰ ਉਹ ਪਾਵਨ ਬਾਣੀ। ਇਹਦਾ ਮਤਲਬ ਆਪਾਂ ਦੁਨੀਆ ਦੇ ਵਿੱਚ ਕਿਤੇ ਹੋਈਏ, ਕਿਤੇ ਸਾਡਾ ਜਨਮ ਹੋਇਆ ਹੋਵੇ, ਕਿਸੇ ਆਪਾਂ ਕੁੱਲ ਦੇ ਵਿੱਚ ਹੋਈਏ, ਕਿਸੇ ਜਾਤ ਬਰਾਦਰੀ ਦੇ ਵਿੱਚ ਹੋਈਏ, ਕੋਈ ਵੀ ਗੁਰੂ ਨਾਨਕ ਦੀ ਸਿੱਖੀ ਨੂੰ ਕਮਾ ਸਕਦਾ, ਕੋਈ ਵੀ ਮਹਾਰਾਜ ਦੇ ਦਰਸਾਏ ਮਾਰਗ ਤੇ ਚੱਲ ਸਕਦਾ। ਫਿਰ ਮਹਾਰਾਜ ਨੇ ਉਦਾਸੀਆਂ ਕਰਨੀਆਂ। ਦੇਖੋ ਦੂਜੇ ਪਾਸੇ ਲੰਗਰ ਦੀ ਕਿੰਨੀ ਸੋਹਣੀ ਮਰਿਆਦਾ ਮਹਾਰਾਜ ਨੇ ਚਲਾਈ ਕਿ ਗੁਰੂ ਕੇ ਸਿੱਖਾਂ ਦੇ ਘਰੇ ਕੋਈ ਲੋੜਵੰਦ ਆਵੇ, ਭੁੱਖਾ ਨਹੀਂ ਮੁੜਨਾ ਚਾਹੀਦਾ। ਇਹ ਨਾ ਆਪਣੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਸੀ ਕਿਸੇ ਨੇ, ਕਹਿੰਦੇ ਮਹਾਰਾਜ ਭਈ ਕੰਮ ਕਿੰਨਾ ਕੁ ਕਰਨਾ, ਕਮਾਈ ਕਿੰਨੀ ਕੁ ਕਰਨੀ? ਮਹਾਰਾਜ ਕਹਿੰਦੇ ਵੀ ਸਿੱਖੋ, ਇਹ ਭੁੱਖਾ ਮੁੜੇ ਨਾ, ਇੰਨੀ ਕੁ ਕਮਾਈ ਜ਼ਰੂਰ ਕਰਨੀ, ਭਾਵ ਤੁਹਾਡੇ ਦਰ ਤੋਂ ਕੋਈ ਭੁੱਖਾ ਨਹੀਂ ਮੁੜ ਕੇ ਜਾਣਾ ਚਾਹੀਦਾ। ਇਹ ਮਹਾਰਾਜ ਨੇ ਹੁਕਮ ਕੀਤਾ ਸੀ ਸਾਨੂੰ। ਤੇ ਇਹ ਹੁਣ ਆਪਾਂ ਕਮਾਉਣਾ, ਭੁੱਖਾ ਕਿਵੇਂ ਨਾ ਮੁੜ ਕੇ ਜਾਵੇ ਕਿ ਜਿਹੜਾ ਸਾਡੇ ਘਰੇ ਪ੍ਰਸ਼ਾਦਾ ਤਿਆਰ ਹੁੰਦਾ, ਇਹ ਗੁਰੂ ਕਾ ਲੰਗਰ ਜਾਣਨਾ। ਉਹਦੇ ਵਿੱਚ ਆਪਾਂ ਕੋਈ ਮੀਟ ਇਤਿਆਦਿਕ ਇਹੋ ਜਿਹੀਆਂ ਚੀਜ਼ਾਂ ਵੀ ਨਹੀਂ ਘਰੇ ਵਾੜਨੀਆਂ। ਇਹਦਾ ਮਤਲਬ ਆਪਾਂ ਮੰਨਦੇ ਹਾਂ ਕਿ ਇਹ ਸਾਡੇ ਘਰ ਦੇ ਵਿੱਚ ਜਿਹੜਾ ਪ੍ਰਸ਼ਾਦਾ ਕਿਹਦਾ ਬਖਸ਼ਿਆ ਹੋਇਆ? ਗੁਰੂ ਕਾ ਬਖਸ਼ਿਆ। ਗੁਰੂ ਕੇ ਲੰਗਰ ਦੇ ਵਿੱਚ ਜਿਹੜੀ ਚੀਜ਼ ਬਣ ਸਕਦੀ ਹੈ, ਉਹੀ ਚੀਜ਼ ਫਿਰ ਆਪਾਂ ਆਪਣੇ ਘਰੇ ਬਣਾਉਣੀ। ਤੇ ਸਾਡੇ ਘਰੇ ਕੋਈ ਆ ਜਾਵੇ ਭੁੱਖਾ, ਆ ਕੇ ਪ੍ਰਸ਼ਾਦਾ ਮੰਗੇ, ਤਾਂ ਉਹ ਕਦੇ ਖਾਲੀ ਨਹੀਂ ਮੁੜਨਾ ਚਾਹੀਦਾ। ਇਹ ਮਹਾਰਾਜ ਨੇ ਕਿੱਥੋਂ ਸਿਧਾਂਤ ਚਲਾਇਆ? ਜਿਸ ਵੇਲੇ ਆਪਾਂ ਇਤਿਹਾਸ ਸਾਰੇ ਬੱਚਿਆਂ ਨੇ ਸ਼ਾਇਦ ਪੜ੍ਹਿਆ ਹੋਵੇ ਕਿ ਮਹਾਰਾਜ ਨੇ 20 ਰੁਪਏ ਦਾ ਲੰਗਰ ਲਾਇਆ ਉਸ ਵੇਲੇ ਭੁੱਖੇ ਸਾਧੂਆਂ ਦੇ ਵਾਸਤੇ। ਇਹਦਾ ਮਤਲਬ ਮਹਾਰਾਜ ਨੇ ਸਾਨੂੰ ਇਹ ਇੱਕ ਲੰਗਰ ਦੀ ਮਰਿਆਦਾ ਬਖਸ਼ੀ ਹੈ। ਦੁਨੀਆ ਦੇ ਵਿੱਚ ਬਹੁਤ ਧਰਮ ਨੇ, ਬਹੁਤ ਸੰਪਰਦਾਵਾਂ ਨੇ, ਕਿੰਨਾ ਉਹਨਾਂ ਦੇ ਕੋਲ ਪੈਸਾ ਸੰਪਤੀ ਕਿੰਨਾ, ਪਰ ਕੋਈ ਕਿਸੇ ਦੀ ਮਦਦ ਦੇ ਉੱਤੇ ਨਹੀਂ ਆਉਂਦਾ, ਕੋਈ ਕਿਸੇ ਨੂੰ ਲੰਗਰ ਨਹੀਂ ਦਿੰਦਾ ਫ੍ਰੀ ਦੇ ਵਿੱਚ। ਬਹੁਤ ਵੱਡੇ ਵੱਡੇ ਡੇਰੇ ਹਿੰਦੁਸਤਾਨ ਦੇ ਵਿੱਚ ਵੀ ਬਣੇ ਹੋਏ, ਪੈਸੇ ਲੈ ਕੇ ਲੰਗਰ ਦਿੱਤਾ ਜਾਂਦਾ। ਬਹੁਤ ਵੱਡੇ ਵੱਡੇ ਮੰਦਰ ਜਿੱਥੇ ਲੰਗਰ ਦੀ ਕੋਈ ਮਰਿਆਦਾ ਨਹੀਂ। ਗੁਰੂ ਘਰ ਛੋਟੇ ਤੋਂ ਛੋਟਾ ਹੋਵੇ ਹਿੰਦੁਸਤਾਨ ਦੇ ਵਿੱਚ, ਇਤਿਹਾਸ, ਹਰ ਅਸਥਾਨ ਦੇ ਉੱਤੇ ਲੰਗਰ ਦੀ ਮਰਿਆਦਾ, ਕੋਈ ਭੁੱਖਾ ਆ ਜਾਵੇ, ਕੋਈ ਲੋੜਵੰਦ ਆ ਜਾਵੇ, ਹਰ ਕਿਸੇ ਦੇ ਪੇਟ ਦੀ ਪੂਰਤੀ ਕੀਤੀ ਜਾਂਦੀ। ਸਮਾਂ ਪਾ ਕੇ ਮਹਾਰਾਜ ਨੇ ਤਾਂ ਮਰਿਆਦਾ ਹੀ ਬੰਨ੍ਹ ਦਿੱਤੀ ਅਗਲੇ ਗੁਰੂ ਸਾਹਿਬਾਂ ਨੇ। ਮਹਾਰਾਜ ਕਹਿੰਦੇ, ਪਹਿਲੇ ਪੰਗਤ ਪਾਛੈ ਸੰਗਤ। ਕੋਈ ਵੀ ਬਾਹਰੋਂ ਚੱਲ ਕੇ ਆਵੇ, ਕਹਿੰਦੇ ਜੇਕਰ ਭੁੱਖਾ, ਪਹਿਲਾਂ ਆ ਕੇ ਲੰਗਰ ਛਕੇ। ਲੰਗਰ ਛਕ ਕੇ ਜਿਸ ਵੇਲੇ ਉਹਦਾ ਢਿੱਡ ਭਰ ਗਿਆ, ਪੇਟ ਦੀ ਤ੍ਰਿਪਤੀ ਹੋ ਗਈ ਸਰੀਰ ਦੀ, ਉਸ ਵੇਲੇ ਸੰਗਤ ਦੇ ਵਿੱਚ ਆ ਕੇ ਮਨ ਦੀ ਇਕਾਗਰਤਾ ਕਰਕੇ ਫਿਰ ਬਾਣੀ ਸੁਣੇ, ਕੀਰਤਨ ਸੁਣੇ, ਕਥਾ ਸੁਣੇ, ਫਿਰ ਮਨ ਦੀ ਖੁਰਾਕ ਹੈ ਜਿਹੜੀ, ਉਹ ਵੀ ਗੁਰੂ ਘਰ ਤੋਂ ਲੈ ਕੇ ਜਾਵੇ। ਇਹ ਮਹਾਰਾਜ ਦੇ ਸਿਧਾਂਤ ਹੈ ਜਿਹੜੇ ਸਾਨੂੰ ਬਖਸ਼ੇ ਹੋਏ। ਤਾਂ ਇਸ ਕਰਕੇ ਸਾਰੇ ਵਿਦਿਆਰਥੀ, ਗੁਰੂ ਸਾਹਿਬ ਜੀ ਦਾ ਗੁਰਪੁਰਬ ਆ ਰਿਹਾ, ਗੁਰਪੁਰਬ ਹਰ ਸਾਲ ਆਉਂਦਾ। ਆਪਾਂ ਗੁਰਪੁਰਬ ਦੇ ਉੱਤੇ ਕਿਹੜੇ ਕਾਰਜ ਅਸੀਂ ਕਰਨੇ ਜੀਵਨ ਦੇ ਵਿੱਚ, ਕਿਹੜੇ ਕੰਮ ਅਸੀਂ ਕਰਨੇ, ਕਿਹੜਾ ਹੁਕਮ ਹੈ ਮਹਾਰਾਜ ਦਾ ਸਾਨੂੰ ਕਰਨ ਦੇ ਵਾਸਤੇ, ਕਿਹੜੇ ਕੰਮ ਅਸੀਂ ਮਾੜੇ ਛੱਡਣੇ ਨੇ, ਉਹ ਆਪਾਂ ਇਸ ਗੁਰਪੁਰਬ ਦੇ ਉੱਤੇ ਆਪਣੇ ਮਨ ਦੇ ਵਿੱਚ ਵਿਚਾਰ ਕੇ ਉਸ ਪਾਸੇ ਚੱਲਣ ਦਾ ਯਤਨ ਕਰਨਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰਿਆਂ ਨੂੰ ਫੇਰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਨਾਮ ਦੀ ਦਾਤ ਬਖਸ਼ਣ। ਗੁਰਮੁਖੀ ਪੜ੍ਹੀਏ, ਗੁਰਮੁਖੀ ਦੇ ਨਾਲ ਜੁੜੀਏ। ਜਿਸ ਭਾਸ਼ਾ ਦੇ ਵਿੱਚ ਬਾਣੀ ਉਚਾਰਨ ਹੋਈ, ਉਹ ਭਾਸ਼ਾ ਹੀ ਜੇ ਸਾਨੂੰ ਆਉਂਦੀ ਨਹੀਂ, ਫਿਰ ਆਪਾਂ ਕਿੱਥੋਂ ਦੇ ਸਿੱਖ ਬਣ ਜਾਵਾਂਗੇ, ਹੈ ਨਾ? ਤਾਂ ਗੁਰਮੁਖੀ ਦੇ ਨਾਲ ਜੁੜੀਏ, ਗੁਰਬਾਣੀ ਦਾ ਪਾਠ ਕਰਨਾ ਸਿੱਖੀਏ, ਕੀਰਤਨ ਸੁਣੀਏ, ਕਥਾ ਸੁਣੀਏ, ਆਪਣਾ ਇਤਿਹਾਸ ਜਿੰਨਾ ਹੋ ਸਕੇ, ਇਤਿਹਾਸ ਨਾ ਆਪਣਾ ਭੁੱਲੀਏ ਕਦੇ ਵੀ, ਕਿ ਸਾਡੇ ਵੱਡੇ ਵਡੇਰੇ ਕੌਣ ਸਨ, ਸਾਡੇ ਗੁਰੂ ਸਾਹਿਬ ਜੀ ਨੇ ਕੀ ਕੀ ਕੌਤਕ ਕੀਤੇ, ਕਿੰਨੀਆਂ ਸ਼ਹਾਦਤਾਂ ਹੋਈਆਂ। ਸਾਰਾ ਇਤਿਹਾਸ ਜਿਹੜਾ ਸਾਨੂੰ ਬਿਲਕੁਲ, ਜਿਵੇਂ ਵੀ ਘਟਨਾਵਾਂ ਇਤਿਹਾਸ ਦੇ ਵਿੱਚ ਹੋਈਆਂ, ਉਵੇਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਕਿ ਸਾਡਾ ਇਤਿਹਾਸ ਕੀ ਹੈ, ਸਾਡੇ ਵੱਡੇ ਵਡੇਰੇ ਕੌਣ ਸਨ। ਜੇ ਇਤਿਹਾਸ ਭੁੱਲ ਜਾਵਾਂਗੇ ਤਾਂ ਉਸ ਵੇਲੇ ਵੀ ਆਪਾਂ ਸਿੱਖੀ ਤੋਂ ਖਾਰਜ ਹੋ ਜਾਵਾਂਗੇ, ਸਿੱਖ ਨਹੀਂ ਰਹਾਂਗੇ ਆਪਾਂ। ਤਾਂ ਇਹ ਗੁਰਪੁਰਬ ਦੇ ਉੱਤੇ ਆਪਾਂ ਆਪਣੇ ਜੀਵਨ ਦੇ ਵਿੱਚ ਜਿਹੜੀਆਂ ਇਹ ਜਿਹੀਆਂ ਲਾਗੂ ਕਰਨੇ ਵਾਲੀਆਂ ਗੱਲਾਂ, ਜਿਹੜੇ ਕੰਮ ਆਪਾਂ ਕਰਨੇ, ਉਹਨਾਂ ਦਾ ਆਪਾਂ ਨਿਸ਼ਚਾ ਬਣਾਈਏ, ਆਪਣੇ ਆਪ ਦੇ ਨਾਲ ਵਾਅਦਾ ਕਰੀਏ ਕਿ ਮੈਂ ਜੀਵਨ ਦੇ ਵਿੱਚ ਇਸ ਪਾਸੇ ਚੱਲਣਾ। ਜਿਹੜੇ ਮਾੜੇ ਕੰਮ ਨੇ, ਉਹ ਆਪਾਂ ਮਹਾਰਾਜ ਅੱਗੇ ਅਰਦਾਸ ਕਰਕੇ ਉਹਨਾਂ ਨੂੰ ਛੱਡਣਾ ਹੈ ਕਿ ਮਹਾਰਾਜ, ਆਹ ਮੇਰੇ ਵਿੱਚ ਮਾੜੇ ਜਿਹੜੇ ਔਗਣ ਨੇ, ਆਹ ਮਹਾਰਾਜ ਪਾਪ ਮੈਂ ਜ਼ਿੰਦਗੀ 'ਚ ਕੀਤੇ, ਕਿਰਪਾ ਕਰੋ ਇਹ ਬਖਸ਼ੋ, ਅੱਗੇ ਵਾਸਤੇ ਮੈਂ ਇਸ ਪਾਸੇ ਨਾ ਕਿਤੇ ਚਲਿਆ ਜਾਵਾਂ। ਇਹ ਆਪਾਂ ਨਿਸ਼ਚਾ ਬਣਾਉਣਾ ਸਾਰਿਆਂ ਨੇ ਰਲ ਕੇ, ਹੈ ਨਾ? ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਸਾਰੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।